Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੀ ਇਹ ਵੀਡੀਓ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰ ਦਿਓ ਅੱਗੇ। ਸੁਪਨਿਆਂ ਦੇ ਘਰ ਵਿੱਚ ਜ਼ਰੂਰਤਾਂ ਵਾ ਜਿਹੜੀਆਂ, ਹੁਣ ਸਰਦੀਆਂ ਆ ਗਈਆਂ, ਬਹੁਤ ਜ਼ਿਆਦਾ ਵਾ। ਸਾਡਾ ਨਾ ਬਿਲਡਿੰਗ ਦਾ ਕੰਮ ਵੀ ਰੁਕ ਰਿਹਾ ਜੀ ਇੱਥੇ ਇਸ ਟਾਈਮ। ਉੱਪਰਲੇ ਫਲੋਰ ਦੀਆਂ ਦੋਨੋਂ ਬਿਲਡਿੰਗਾਂ ਦਾ ਜਿਹੜਾ ਕੰਮ ਚੱਲਦਾ ਸੀ, ਲਾਈਟਾਂ ਦਾ ਸਮਾਨ ਚਾਹੀਦਾ, ਪੱਖੇ ਚਾਹੀਦੇ ਆ, ਉੱਤੇ ਤਾਰਾਂ ਚਾਹੀਦੀਆਂ, ਉਹ ਸਾਰਾ ਸਮਾਨ ਨਹੀਂ ਆ ਰਿਹਾ। ਫਿਰ ਇੱਟਾਂ ਦੀ ਕਮੀ ਸੀਗੀ, ਇੱਟਾਂ ਦੇ ਕਰਕੇ ਕੰਮ ਰੁਕਿਆ ਹੋਇਆ ਸੀ। ਸਰੀਏ ਦੇ ਕਰਕੇ ਉੱਪਰਲੇ ਲੈਂਟਰ ਦਾ ਕੰਮ ਰੁਕਿਆ। ਇਹ ਬਿਲਡਿੰਗ ਦਾ ਕੰਮ ਅਸੀਂ ਸੋਚਿਆ ਸੀਗਾ ਵੀ 1.5 ਸਾਲ 'ਚ ਕੰਪਲੀਟ ਹੋ ਜੂ, 2 ਸਾਲ ਤੋਂ ਉੱਪਰ ਹੋ ਗਿਆ, ਬਿਲਡਿੰਗ ਦਾ ਕੰਮ ਕੰਪਲੀਟ ਨਹੀਂ ਹੋਇਆ। ਹੁਣ ਬੀਬੀਆਂ ਤੇ ਭੈਣਾਂ ਵਾਸਤੇ ਤੁਸੀਂ ਦੇਖੋ, ਆਹ ਵਿਹੜਾ ਸਾਡਾ, ਇਹ ਵਿਹੜੇ ਦੇ ਵਿੱਚ ਹੀ ਸਾਡੇ ਸਾਰੇ ਬਾਪੂ ਬਜ਼ੁਰਗ ਰਹਿੰਦੇ ਨੇ, ਸਾਡੇ ਵੀਰ ਬੈਠੇ ਨੇ ਸਾਰੇ। ਇਹਦੇ ਵਿੱਚ ਹੀ ਬੀਬੀਆਂ ਨੇ ਸੈਰ ਕਰਨੀ ਹੈ, ਘੁੰਮਣਾ। ਵਿਹੜਾ ਇੱਕੋ ਹੀ ਆ। ਹੁਣ ਬੀਬੀਆਂ ਦਾ ਵਿਹੜਾ ਤੁਸੀਂ ਦੇਖੋ, ਕਾਨਿਆਂ ਦੀ ਕੰਧ ਕਰਕੇ ਬੰਦ ਕਰਿਆ ਹੋਇਆ ਵਿਚਾਲਿਓਂ। ਅਸੀਂ ਚਾਹੁੰਦੇ ਸੀ ਵੀ ਬੀਬੀਆਂ ਵਾਸਤੇ ਇੱਕ ਇਦਾਂ ਹੀ ਬਿਲਡਿੰਗ ਅੱਡ ਬਣਾ ਦਈਏ, ਪਰ ਸਾਡੀ ਹਿੰਮਤ ਹੀ ਨਹੀਂ ਪੈਂਦੀ ਨਵੀਂ ਬਿਲਡਿੰਗ ਬਣਾਉਣ ਦੀ। ਸਾਡਾ ਹਿਆ ਹੀ ਨਹੀਂ ਪੈਂਦਾ ਗਾ, ਕਿਉਂਕਿ ਹਜੇ ਤੱਕ ਇਹੀ ਨਹੀਂ ਕੰਪਲੀਟ ਹੋਈ 2 ਸਾਲਾਂ ਦੇ ਵਿੱਚ, ਤੇ ਫਿਰ ਅਸੀਂ ਨਵੀਂ ਬਿਲਡਿੰਗ ਨੂੰ ਕਿੱਦਾਂ ਨਵਾਂ ਕੰਮ ਸ਼ੁਰੂ ਕਰੀਏ? ਹੁਣ ਆਹ ਦੇਖੋ, ਆਹ ਭੈਣਾਂ ਤੇ ਬੀਬੀਆਂ ਇੱਥੇ ਅੰਦਰ ਤੇ ਇਹ ਸਾਰੀਆਂ ਬੈਠੀਆਂ, ਤੁਸੀਂ ਦੇਖੋ ਧੁੱਪ ਦੇ ਵਿੱਚ ਬਾਹਰ, ਤੇ ਵਿਹੜਾ ਸਾਡੇ ਕੋਲੇ ਇੱਕੋ ਹੀ ਹੈ ਇਹੀ। ਤੇ ਸਾਡੀ ਬੇਨਤੀ ਆ ਹੱਥ ਜੋੜ ਕੇ ਵੀ ਜੇ ਕੋਈ ਭੈਣ ਭਰਾ ਸਾਡੀ ਮਦਦ ਕਰ ਸਕਦਾ ਇਹ ਬਿਲਡਿੰਗ ਬਣਾਉਣ 'ਚ, ਵੀ ਬੀਬੀਆਂ ਦਾ ਇੱਕ ਅੱਡ ਘਰ ਬਣ ਜਾਵੇ, ਜਿੱਥੇ ਬੀਬੀਆਂ ਨੂੰ ਅਲੱਗ ਰੱਖਿਆ ਜਾਵੇ। ਤੇ ਇੱਕ ਹਸਪੀਟਲ ਦੀ ਬਿਲਡਿੰਗ ਸਾਡੇ ਕੋਲੇ ਬਹੁਤ ਛੋਟੀ ਪੈ ਗਈ ਆ। ਹੁਣ ਇੱਥੇ ਡਾਇਲਸਿਸ ਵਾਸਤੇ ਜਾਂ ਹੋਰ ਕੰਮਾਂ ਵਾਸਤੇ ਜਗ੍ਹਾ ਹੀ ਹੈ ਨਹੀਂ, ਜਿਹੜੀ ਫਿਜ਼ੀਓਥੈਰੇਪੀ ਵਾਸਤੇ ਸਪੇਸ ਹੀ ਹੈ ਨਹੀਂ, ਵਾਰਡ ਬਣਾਉਣੀ ਆ। ਤੇ ਸਾਡੀ ਬੇਨਤੀ ਹੈ, ਦੋ ਬਿਲਡਿੰਗਾਂ ਬਣਾਉਣੀਆਂ ਚਾਹੁੰਦੇ ਆ, ਪਰ ਸਾਡੀ ਹਜੇ ਇੱਕ ਬਿਲਡਿੰਗ ਵੀ ਪੂਰੀ ਨਹੀਂ ਹੋਈ, ਤੇ ਸਾਡੀ ਸਪੋਰਟ ਕਰੋ। ਹੁਣ ਤਨਖਾਹਾਂ ਦੇਣ ਮੌਕੇ ਵੀ ਬਹੁਤ ਸਾਰੀ ਦਿੱਕਤ ਆਉਂਦੀ ਆ ਡਾਕਟਰ ਸਾਹਿਬਾਨਾਂ ਦੀਆਂ, ਨਰਸਿੰਗ ਸਟਾਫ ਦੀਆਂ, ਟੀਮ ਮੈਂਬਰ ਨੇ ਜਿਹੜੇ ਸਾਡੇ ਇੱਥੇ ਸੇਵਾਦਾਰ ਨੇ ਵੀਰ, ਸਫਾਈ ਵਾਲੇ ਨੇ। 750 ਮੈਂਬਰ ਆ ਕਰੀਬ ਪਰਿਵਾਰ ਦੇ ਵਿੱਚ, 700 ਤੋਂ ਪਲੱਸ ਮੈਂਬਰ ਆ ਅਸੀਂ, ਤੇ ਸਾਰੇ ਹੀ ਮੈਂਬਰ ਸਾਡੇ ਕੋਲੇ ਲਗਭਗ ਮਰੀਜ਼ ਆ। ਤੇ 42 ਬੱਚੇ ਆ ਨਿੱਕੇ ਨਿੱਕੇ, ਜਿਹੜੇ ਵੱਡੇ ਸਕੂਲਾਂ 'ਚ ਵੀ ਪੜ੍ਹਦੇ ਨੇ, ਛੋਟੇ ਬੱਚੇ ਵੀ ਹੈਗੇ ਨੇ, ਨਰਸਰੀ ਵਾਲੇ ਵੀ ਨੇ। ਤੇ ਉਹਨਾਂ ਵਾਸਤੇ ਵੀ ਸਾਨੂੰ ਬਹੁਤ ਸਾਰੀਆਂ ਜ਼ਰੂਰਤਾਂ, ਗਰਮ ਕੱਪੜਿਆਂ ਦੀ ਲੋੜ ਆ, ਭੱਠੀ ਦੀ ਲੋੜ ਆ, ਜਿਹੜੀਆਂ ਗਰਮ ਪਾਣੀ ਦੀ ਲੋੜ ਆ। ਹੁਣ ਜਿਹੜੇ ਗੀਜ਼ਰ ਲੱਗਣੇ ਆ, 16 ਲੱਖ ਦਾ ਗੀਜ਼ਰ ਆ ਜਿਹੜਾ ਉੱਪਰ ਵੱਡਾ ਲੱਗਣਾ, ਜਿਹਦੇ ਨਾਲ ਸਾਰੀ ਬਿਲਡਿੰਗ ਦੇ ਵਿੱਚ ਗਰਮ ਪਾਣੀ ਆਊਗਾ, ਉਹਦੇ ਵਿੱਚ ਦਿੱਕਤ ਆ ਰਹੀ ਹੈ ਸਾਨੂੰ। ਹੁਣ ਅਸੀਂ ਭੱਠੀ ਲਾ ਕੇ ਲੱਕੜਾਂ ਦੇ ਨਾਲ ਹੀ ਪਾਣੀ ਗਰਮ ਕਰਦੇ ਆ। ਤੇ ਪਲੀਜ਼ ਸਾਡੀ ਇਹ ਵੀ ਬੇਨਤੀ ਨੂੰ ਕਬੂਲ ਕਰਿਓ, ਲੱਕੜ ਪਹੁੰਚਦੀ ਕਰ ਦਿਓ ਸਾਡੇ ਤੱਕ, ਲੱਕੜ ਦੀ ਲੋੜ ਆ। ਤੇ ਐਦਾਂ ਦੀਆਂ ਦੋ ਤਿੰਨ ਭੱਠੀਆਂ ਪਹੁੰਚਦੀਆਂ ਕਰ ਦਿਓ, ਜਿਹੜੀਆਂ ਆਹ ਭੱਠੀਆਂ ਵਾ। ਇਹ ਜੇ ਕੋਈ ਵੀਰ ਸਾਡਾ ਭੱਠੀਆਂ ਬਣਾਉਂਦਾ, ਸਾਨੂੰ ਉਹ ਫੋਨ ਕਰਕੇ ਦੱਸ ਦੇਵੇ ਕਿੱਥੋਂ ਮਿਲਣਗੇ। ਸਾਨੂੰ ਕਿਸੇ ਨੇ ਦਿੱਤੀਆਂ ਸੀ 4 ਕੁ ਸਾਲ ਪਹਿਲਾਂ, 3-4 ਸਾਲ ਵਧੀਆ ਨਿਕਲ ਗਏ ਇਹਦੇ ਨਾਲ। ਤੇ ਸਾਨੂੰ ਲੱਕੜਾਂ ਦੀ ਵੀ ਲੋੜ ਆ ਤੇ ਇਦਾਂ ਦੀਆਂ ਭੱਠੀਆਂ ਦੀ ਲੋੜ ਆ। ਤੇ ਫਿਰ ਜਿਵੇਂ ਭੱਠੀਆਂ ਦੀ ਲੋੜ ਆ, ਬਿਜਲੀ ਦਾ ਸਮਾਨ ਦੀ ਲੋੜ ਆ, ਕੱਪੜੇ ਧੋਣ ਵਾਸਤੇ ਸਰਫ ਬਹੁਤ ਜ਼ਿਆਦਾ ਲੱਗਦਾ ਹਨਾ।
ਤੇ ਦਵਾਈਆਂ ਦੀ ਲੋੜ ਆ। ਹੁਣ ਕੈਂਪ ਦੀਆਂ ਦਵਾਈਆਂ ਵੀ ਨਹੀਂ ਪੂਰੀਆਂ ਹੁੰਦੀਆਂ, ਕੈਂਪ ਦੀਆਂ ਦਵਾਈਆਂ ਵਿੱਚ ਵੀ ਸਾਨੂੰ ਦਿੱਕਤ। ਅੱਗੇ ਤਾਂ ਅਸੀਂ ਖਾਤੇ ਦੇ ਵਿੱਚੋਂ ਚੈੱਕ ਕੱਟ ਦਿੰਦੇ ਸੀ, ਦਵਾਈਆਂ ਲੈ ਲੈਂਦੇ ਸੀ ਕੰਪਨੀ ਤੋਂ। ਹੁਣ ਖਾਤੇ ਦੇ ਵਿੱਚ ਵੀ ਨਹੀਂ ਪੈਸੇ ਪੂਰੇ ਆ ਰਹੇ। ਜਿਹੜੇ ਸਾਡੇ ਬਾਹਰਲੇ ਮੈਂਬਰ ਨੇ, ਉਹ ਪੈਸੇ ਪਾ ਨਹੀਂ ਪਾ ਰਹੇ, ਉਹਨਾਂ ਤੋਂ ਪੈਸੇ ਨਹੀਂ ਪੈ ਰਹੇ। ਇੰਡੀਅਨ ਗਵਰਨਮੈਂਟ ਨੇ ਸਾਨੂੰ ਪਰਮਿਸ਼ਨ ਦੇਤੀ ਖਾਤੇ 'ਚ ਪਾਉਣ ਨੂੰ, ਨਵਾਂ ਖਾਤਾ ਵੀ ਦੇਤਾ ਦਿੱਲੀ 'ਚ ਖੁਲ੍ਹਾ ਕੇ, ਪਰ ਉਹਦੇ 'ਚ ਬਾਹਰੋਂ ਪੈਸੇ ਹੀ ਨਹੀਂ ਪੈਂਦੇ, ਕੀ ਕਰੀਏ? ਤੇ ਜਿਹੜੇ ਇੱਥੋਂ ਦੇ ਮੈਂਬਰ ਨੇ ਸਾਡੇ, ਉਹ ਜੁੜ ਨਹੀਂ ਰਹੇ। ਸਾਡੀ ਬੇਨਤੀ ਆ, ਲੋਕਲ ਲੁਧਿਆਣੇ 'ਚ ਕਿੱਡੇ ਕਿੱਡੇ ਲੋਕ ਬੈਠੇ ਨੇ, ਸਾਨੂੰ ਲੋਕਲ ਮੈਂਬਰ ਜੁੜਨ ਸਾਡੇ ਨਾਲ, ਸਾਡੀਆਂ ਜਿਹੜੀਆਂ ਰੋਜ਼ਮੱਰਾ ਦੀਆਂ ਜ਼ਰੂਰਤਾਂ ਘੱਟੋ ਘੱਟ ਉਹ ਤਾਂ ਪੂਰੀਆਂ ਹੋਈ ਜਾਣ। ਬਿਲਡਿੰਗ ਦਾ ਕੰਮ ਆ, ਹੁਣ ਦੇਖੋ ਬਿਲਡਿੰਗ ਦੇ ਕੰਮ ਵਾਸਤੇ ਵੀ ਸਾਨੂੰ ਇਸ ਟਾਈਮ ਬਹੁਤ ਦਿੱਕਤ ਆ ਰਹੀ ਆ। ਸਾਡੇ ਹੁਣ ਬੱਚਿਆਂ ਦੀਆਂ MRIਆਂ ਹੋਣੀਆਂ, ਕਰੀਬ 25 ਤੋਂ 30 ਬੱਚੇ ਆ ਜਿਨ੍ਹਾਂ ਦੀਆਂ MRIਆਂ ਹੋਣ ਵਾਲੀਆਂ। ਤੇ ਪਲੀਜ਼ ਸਾਡੀ ਬੇਨਤੀ ਆ, MRIਆਂ ਵਾਸਤੇ ਤੁਸੀਂ ਸਾਡੇ ਨਾਲ ਸਪੋਰਟ ਕਰੋ। ਲੰਗਰ ਵਾਸਤੇ ਮੈਟ ਚਾਹੀਦੇ ਆ, ਸਟੂਲ ਚਾਹੀਦੇ ਆ, ਇਸ ਤਰ੍ਹਾਂ ਦੀਆਂ ਜ਼ਰੂਰਤਾਂ ਦੇ ਵਿੱਚ ਸਾਡਾ ਸਾਥ ਦਿਓ। ਗਰਮ ਕੱਪੜਿਆਂ 'ਚ ਹੁਣ ਮਫਲਰ ਚਾਹੀਦੇ ਆ, ਲੋਈਆਂ ਚਾਹੀਦੀਆਂ ਬਾਪੂ ਬਜ਼ੁਰਗਾਂ ਨੂੰ ਉੱਪਰ ਬੁੱਕਲ ਮਾਰਨ ਵਾਸਤੇ, ਤੇ ਜਰਾਬਾਂ ਦੀ ਲੋੜ ਆ, ਹਨਾ। ਐਸੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਸਾਥ ਦੇਣ ਵਾਸਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ, ਜਾਂ ਤੁਸੀਂ ਆਪ ਜੇ ਕੋਈ ਭੈਣ ਭਰਾ ਦਾਨ ਕਰ ਸਕਦਾ ਤਾਂ ਉਹ ਜ਼ਰੂਰ ਸਾਡੇ ਨਾਲ ਜੁੜਿਓ। ਤੇ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਤੇ ਸੱਚੇ ਪਾਤਸ਼ਾਹ ਭਲਾ ਕਰਨ ਤੇ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇਹਨਾਂ ਸਾਰੇ ਮੈਂਬਰਾਂ ਵਾਸਤੇ ਵੀ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।